ਇਹ ਗੰਤੇ ਬੁੱਜੜ ਦੀ ਰੂਹ ਜਨਰਲ ਡੈਰ ਦੀ ਰੂਹ ਜਕਰੀਆ ਖਾਨ ਦੀ ਰੂਹ ਇਸ ਸੰਸਾਰ ਚ ਜਾ ਚੁੱਕੀ ਆ ਆ ਜੀਰੇ ਮੁੰਡੇ ਮਾਰੇ ਆ ਦੋ ਜੀਰੇ ਹੁਣ ਪਿੱਛੇ ਜੇ ਹੋ ਗਏ 15 ਦਿਨ ਉਦੋਂ ਪਰ ਤਰਨਤਾਰ ਦੇ ਦੋ ਮੁੰਡੇ ਮਾਰੇ ਆ ਜਿਹੜਾ ਉਹਨਾਂ ਦੇ ਇੱਕ ਟੰਡਾ ਮਾਰਿਆ ਜੀਰੇ ਵਾਲਾ ਉਹਦੇ ਉੱਤੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ ਉਹਦਾ ਪਰਿਵਾਰ ਸਾਹਮਣੇ ਆਇਆ ਸੀ ਪਰ ਮੀਡੀਆ ਦਾ ਖਰੀਦਿਆ ਹੋਇਆ ਉਹ ਗੱਲ ਵਿੱਚ ਹੀ ਦਬ ਗਈ ਪਿਛਲੇ ਕਈ ਮਹੀਨਿਆਂ ਦੇ ਵਿੱਚ ਝੂਠੇ ਪੁਲਸ ਮੁਕਾਬਲੇ ਹੋਇਆ ਸਾਡੀ ਨੌਜਵਾਨੀ ਦੇ ਕਹਾਣੀ ਇੱਕੋ ਹੀ ਬਣਾਉਂਦੇ ਐ ਕਹਿੰਦੇ ਅਸੀਂ ਇਹਨੂੰ ਘੇਰਿਆ ਇਹਨੇ ਜਵਾਬੀ ਫਾਇਰਿੰਗ ਕੀਤੀ ਸਾਡੇ ਪੁਲਸਾਂ ਦੀ ਪਗੜੀ ਗੋਲੀ ਵੱਜੀ ਅਸੀਂ ਮਾਰਤਾ 11 ਜਨਵਰੀ ਦੇ ਅਖਬਾਰਾਂ ਦੇ ਇਸ਼ਤਿਹਾਰ ਨੇ ਕਿ ਗੈਸਟ੍ਰਾਉਂਡ ਸਫਾਇਆ ਕਰ ਦਿਓ ਸਫਾਇਆ ਤੋਂ ਬਾਅਦ ਭਾਂਦੀ ਸੁਣ ਲੈ ਬੋਲੀ ਕਹਿੰਦਾ ਕੀ ਐ ਕਿ ਤੁਸੀਂ ਐਸ ਮੋੜ ਤੇ ਜਾਉਨੇ ਹੋ ਅਗਲੇ ਮੋੜ ਤੇ ਜਾਉਦੇ ਜਾਓਗੇ ਕਿ ਨਹੀਂ ਤੇ ਤੁਸੀਂ ਪੜਿਆ ਵਿਚਾਰ ਲਓ ਇਕੱਲਾ ਭੰਦਾ ਨਹੀਂ ਇਹ ਆਉਣ ਵਾਲੇ ਸਮੇਂ ਲਈ ਇੱਕ ਮਾਹੌਲ ਤਿਆਰ ਕਰ ਰਿਹਾ ਪੰਜਾਬ ਦੇ ਅੰਦਰ ਬਹੁਤ ਜ਼ਿਆਦਾ ਗੋਸ਼ਾ ਹੋਈਆਂ ਪਤਾ ਨਹੀਂ ਮੈਨੂੰ ਕਈ ਨੌਜਵਾਨਾਂ ਦੇ ਰਾਤ ਫੋਨ ਆਏ ਕਿ ਭਾਈ ਸਾਨੂੰ ਐਸਐਸਓ ਦਾ ਫੋਨ ਆਇਆ ਸਾਨੂੰ ਡੀਐਸਪੀ ਦਾ ਫੋਨ ਆਇਆ ਜੇ ਤੁਸੀਂ ਘੱਟ ਨਹੀਂ ਜਾਣਾ ਪਰ ਤੁਸੀਂ ਕਿਸੇ ਧਰਤੀ ਤਰਾਹ ਕੀਤੇ ਬਿਨਾ ਵੇਖਾ ਖਾਫ ਹੋ ਕੇ ਅੱਜ ਭਾਨਾ ਸਿੱਧੂ ਦੇ ਨਾਲ ਖੜਨਾ ਆਓ ਉਸ ਪੰਜਾਬ ਦੇ ਪੁੱਤ ਦੇ ਨਾਲ ਖੜੇ ਹੋ ਇਹ ਦੱਸਦਾ ਤੁਹਾਡਾ ਕੱਠ ਕਿ ਜਿਹੜਾ ਵੀ ਇਨਸਾਨ ਆਪਣੇ ਪੰਜਾਬ ਨਹੀਂ ਆਪਣੇ ਲੋਕਾਂ ਲਈ ਲੜਦਾ ਖੜਦਾ ਲੋਕ ਹਮੇਸ਼ਾ ਉਹਦਾ ਸਾਥ ਦਿੰਦੇ ਆ ਪਰ ਤੁਸੀਂ ਫਲਾਨੀ ਦੀ ਗੱਲ ਦੇਖੋ ਉਹ ਪਿੱਛੋਂ ਬਹਿ ਜਾ ਲਖੇ ਬਾਈ ਇੱਕ ਵਾਰੀ ਬੋਲਣ ਕਿੰਨਾ ਬੁੱਝਰ ਬਣੇ ਦੇ ਉੱਤਰੀ ਹੋਈ ਹੈ ਸਰਕਾਰ ਵੈਸੇ ਮੈਂ ਤੁਹਾਨੂੰ ਪਹਿਲਾਂ ਵੀ ਕਈ ਵਾਰੀ ਦੱਸ ਚੁੱਕਿਆ ਕਿ ਜਿਸ ਦਿਨ ਪਾਂਡੇ ਨੂੰ ਲੁਧਿਆਣੇ ਸੀਆਈ ਸਟਾਫ ਰਾਤ ਨੂੰ ਅਲਫ ਲੰਗਾ ਕਰਕੇ ਠੰਡਾ ਬਰਫ ਵਾਲਾ ਪਾਣੀ ਪਾ ਕੇ ਉਹਦੀ ਵੀਡੀਓ ਬਣਾ ਕੇ ਭਵੰਤ ਕਹਿੰਦਾ ਭੇਜੋ ਕਈ ਬੰਦੇ ਕਹਿੰਦੇ ਵੀ ਸਬੂਤ ਕੀ ਆ ਰੱਖਿਆ ਤੇਰੇ ਕੋਲੇ ਤੂੰ ਝੂਠ ਬੋਲਦਾ ਮੈਂ ਦੱਸਣਾ ਕਹਿੰਦਾ ਸਬੂਤ ਕੀ ਹੁੰਦਾ ਪੰਜਾਬ ਦੇ ਹਜ਼ਾਰਾਂ ਨੌਜਵਾਨ ਝੂਠੇ ਪੁਲਿਸ ਮੁਕਾਬਲਿਆਂ 'ਚ ਮਾਰੇ ਗਏ ਜਿੰਨਾਂ ਦੀਆਂ ਲਾਸ਼ਾਂ ਨਹਿਰਾਂ ਦੇ ਵਿੱਚ ਡਰੇਨਾਂ ਦੇ ਵਿੱਚ ਦਰਿਆਵਾਂ 'ਚ ਲੋੜ ਦਿੱਤੀਆਂ ਗਈਆਂ ਕੋਈ ਸਬੂਤ ਹੈਗਾ ਨਹੀਂ ਹੈ ਭਾਈ ਸਰੀਰ ਭਾਈ ਜਵਾਸ ਖਾਦਰਾ ਜਿਨੇ 25000 ਲਾਵਾਸ਼ਾਂ ਦਾ ਆਂਕੜਾ ਇਕੱਠਾ ਕੀਤਾ ਉਸ ਨੂੰ ਚੱਕ ਕੇ ਜਉਂਦੇ ਨੂੰ ਵਿਚਾਰੋ ਪਾੜ ਕੇ ਮਾਰ ਦਿੱਤਾ ਗਿਆ ਅੱਜ ਤੱਕ ਉਹਦੀ লাশ ਦਾ ਪਤਾ ਨਹੀਂ ਲੱਗਿਆ ਵੀ ਕਿੱਥੇ ਸੜੀ ਐ ਕਿੱਥੇ ਦੂਕੀ ਐ ਕਿਹੜੇ ਦਰਿਆ ਚ ਰੋੜੀ ਐ ਕੋਈ ਸਬੂਤ ਹੈਗਾ ਨਹੀਂ ਹੈਗਾ ਜੀ ਨਹੀਂ ਹੈਗਾ ਸਬੂਤ ਹੁੰਦਾ ਪੁੱਤਰਾਂ ਕੋਲੇ ਸਬੂਤ ਹੁੰਦਾ ਕਾਤਲਾਂ ਕੋਲੇ ਸਬੂਤ ਹੁੰਦੇ ਆ ਹਕੂਮਤਾਂ ਕੋਲੇ ਜਿਵੇਂ ਭਵੰਤ ਕਹਿੰਦਾ ਕਿ ਮੈਨੂੰ ਦੀ ਵੀਡੀਓ ਲੰਘੇਰੀ ਦੇਖਣੀ ਆ ਮੈਨੂੰ ਵੀਡੀਓ ਬਣਾ ਕੇ ਭੇਜੋ ਕਦੇ ਵੀ ਮਜਰੂਮ ਕੋਲੇ ਜਿਹੜਾ ਤਾਂ ਜ਼ੁਲਮ ਹੋ ਰਿਹਾ ਹੁੰਦਾ ਹੈ ਜਿਹੜਾ ਕਤਲ ਹੋ ਰਿਹਾ ਹੁੰਦਾ ਉਹਨਾਂ ਕੋਲੇ ਸਬੂਤ ਨਹੀਂ ਹੁੰਦੇ ਅੱਜ ਦੀ ਗੱਲ ਸੁਣ ਲਓ ਅੱਜ ਭਾਂਦੇ ਸਿੰਘ ਸਿੱਧੂ ਦੀ ਉੱਥੇ ਪਟਿਆਲਾ ਅਦਾਲਤ ਦੇ ਵਿੱਚ ਪੇਚੀ ਸੀ ਉਹ ਪੇਸ਼ ਕੀਤਾ ਗਿਆ ਅੱਜ ਅੱਜ ਕਿਸੇ ਵੀ ਪੱਤਰਕਾਰ ਦੇ ਨਾਲ ਉੱਥੇ ਪੁਲਿਸ ਨੇ ਗੱਲ ਨਹੀਂ ਕਰ ਦਿੱਤੀ ਕਈ ਪੱਤਰਕਾਰ ਨੂੰ ਧੱਕੇ ਵੀ ਮਾਰੇ ਗਏ ਆ ਉੱਥੇ ਸੋ ਭਰਾਵੋ ਇਹ ਇੰਨਾ ਜ਼ੁਲਮ ਹੈ ਜਿਹੜਾ ਇਹ ਤਸ਼ੱਦਦ ਆ ਜਿਹੜਾ ਇਹ ਕੱਲਾ ਭਾਨਾ ਨਹੀਂ ਇਹ ਆਉਣ ਵਾਲੇ ਸਮੇਂ ਲਈ ਇੱਕ ਮਹੌਲ ਤਿਆਰ ਕਰ ਰਿਹਾ ਪੰਜਾਬ ਦੇ ਅੰਦਰ 11 ਜਨਵਰੀ ਨੂੰ ਅਖਬਾਰ ਚੱਕ ਕੇ ਪੜ੍ਹਦੇ ਸਾਰੇ ਖਬਰ ਨਹੀਂ ਲੱਗੀ 11 ਜਨਵਰੀ ਦੇ ਅਖਬਾਰਾਂ ਦੇ ਇਸ਼ਤਿਹਾਰ ਨੇ ਕਿ ਗੈਸਟਰਾਂ ਦਾ ਸਫਾਇਆ ਕਰ ਦਿਓ ਸਫਾਇਆ ਤੇ ਪਾਪਾਂ ਦੀ ਸੁਣ ਲੈ ਬੋਲੀ ਕਹਿਦਾ ਕੀ ਹੈ ਕਿ ਤੁਸੀਂ ਐਸ ਮੋੜ ਤੇ ਜਾਉਨੇ ਹੋ ਅਗਲੇ ਮੋੜ ਤੇ ਉਹਦੇ ਜਾਓਗੇ ਕਿ ਨਹੀਂ ਤੇ ਤੁਸੀਂ ਪੜਿਆ ਵਿਚਾਰ ਲਓ ਪਿਛਲੇ ਕਈ ਮਹੀਨਿਆਂ ਦੇ ਵਿੱਚ ਝੂਠੇ ਪੁਲਸ ਮੁਕਾਬਲੇ ਹੋਇਆ ਸਾਡੀ ਨੌਜਵਾਨੀ ਦੇ ਕਹਾਣੀ ਕੋਈ ਬਣਾਉਂਦੇ ਐ ਕਹਿੰਦੇ ਅਸੀਂ ਇਹਨੂੰ ਘੇਰਿਆ ਇਹਨੇ ਜਵਾਬੀ ਫਾਇਰਿੰਗ ਕੀਤੀ ਸਾਡੇ ਪੁਲਸਰਾਂ ਦੀ ਪੱਗ 'ਚ ਗੋਲੀ ਵੱਜੀ ਅਸੀਂ ਮਾਰਤਾ ਆ ਜੀਰੇ ਮੁੰਡੇ ਮਾਰੇ ਦੋ ਜੀਰੇ ਹੁਣ ਪਿੱਛੇ ਜੇ ਹੋ ਗਏ 15 ਦਿਨ ਉਦੋਂ ਪਰਾਂ ਤਰਨਤਾਰਨ ਦੋ ਮੁੰਡੇ ਮਾਰੇ ਐ ਜਿਹੜਾ ਉਹਨਾਂ ਦੇ ਐਕਟਰੰਡਾ ਮਾਰਿਆ ਜੀਰੇ ਵਾਲਾ ਉਹਦੇ ਉੱਤੇ ਕੋਈ ਵੀ ਮੁਕੱਦਮਾ ਦਰਜ ਨਹੀਂ ਹੈ ਉਹਦਾ ਪਰਿਵਾਰ ਸਾਹਮਣੇ ਆਇਆ ਸੀ ਪਰ ਮੀਡੀਆ ਦਾ ਖਰੀਦਿਆ ਹੋਇਆ ਉਹ ਗੱਲ ਵਿੱਚੀ ਦਬ ਗਈ ਸੋ ਭਰਾਵੋ ਜੇ ਆਪਾਂ ਐ ਚੁੱਪ ਕਰਕੇ ਬੈਠੇ ਰਹੇ ਤਾਂ ਯਾਦ ਰੱਖਿਓ ਇਹ ਵਾਰੀ ਤੁਹਾਡੀ ਸਾਰਿਆਂ ਦੀ ਆ ਜਾਣੀ ਆ ਅੱਜ ਭਾਨਾ Sidhu ਐ ਉਸ ਤੋਂ ਪਹਿਲਾਂ ਦੀਪ Sidhu ਵਰਗੇ ਦੇ ਕਤਲ ਕਰਾਏ ਸਾਡੀ ਨੌਜਵਾਨੀ ਚੱਕ ਕੇ ਡਿਬਰੂਗੜ ਚੱਕ ਕੇ ਸਰਦੀ ਐਨਐਸ ਲਾ ਕੇ ਇਸੇ ਆਪ ਭੰਤ ਬੁੱਜੜਦੇ ਇਹ ਗੰਤੇ ਬੁੱਜੜ ਦੀ ਰੂਹ ਜਨਰਲ ਡਾਇਰ ਦੀ ਰੂਹ ਜਕਰੀਆ ਖਾਨ ਦੀ ਰੂਹ ਇਸ ਸੰਸਾਰ ਚ ਆ ਚੁੱਕੀ ਆ ਇਹ ਕਹਿੰਦਾ ਹੁੰਦਾ ਸੀ ਕਿ ਅਸੀਂ ਲੋਕਾਂ ਨੂੰ ਸਵਾਲ ਕਰਦਾ ਆ ਲੀਡਰਾਂ ਦੇ ਕੇ ਬੋਲਣ ਆਇਆ ਦੱਸੋ ਕਿਸੇ ਕੀ ਕਰ ਰਹੇ ਹੋ ਸਵਾਲ ਹੀ ਪੁੱਛ ਰਹੇ ਆ ਕੀ ਪੰਜਾਬ ਚਿੱਟਾ ਬੰਦ ਹੋ ਗਿਆ ਨਹੀਂ ਹੋਇਆ ਜੀ ਬਾਖਰੀਆ ਗੱਲ ਸੁਣਿਆ ਨਹੀਂ ਹੋ ਗਿਆ ਕੀ ਇਹ ਸਵਾਲ ਪੁੱਛਣਾ ਨਹੀਂ ਬੰਦਦਾ ਕੀ ਪੰਜਾਬ ਦੇ ਅੰਦਰ ਬੇਰੁਜ਼ਗਾਰੀ ਖਤਰ ਹੋ ਗਈ ਨਹੀਂ ਹੋਈ ਜੀ ਕੀ ਪੰਜਾਬ ਦੇ ਅੰਦਰ ਜਿਹੜੀਆਂ ਗੱਲਾਂ ਕਰਦਾ ਹੁੰਦਾ ਸੀ ਜੀ ਇੰਡੀਆ ਵੀਰਦੋ ਇਹਦੀ ਲਾ ਕੇ ਚਲਾਦਗੇ ਤਾਂ ਦੱਸੋ ਕਿਥੇ ਗੱਲ ਖੜੀ ਐ ਵੀਆਪੀ ਕਲਚਰ ਬੰਦ ਕਰਨ ਦੀ ਗੱਲ ਕਰਦਾ ਸੀ ਇਹ ਗੱਲਾ ਕਰਦਾ ਸੀ ਕਿ ਫਲਾਣੇ ਦੀ ਫਲਾਣੇ ਦਾ ਫੋਟੋ ਆ ਫਲਾਣੇ ਦੀ ਫਲਾਣੇ ਦਾ ਫੋਟੋ ਆ ਅੱਜ ਕਈ ਕੁੜੇ ਅਰਦਾਂ ਪਿਆ ਫੋਟੋਆਂ ਤੇ ਮਸ਼ਹੂਰੀਆਂ ਤੇ ਬੋਰਡਾਂ ਤੇ ਲਾ ਰਿਆ ਇਹ ਕਹਿੰਦਾ ਅੰਗਰੇਜ਼ ਨੌਕਰੀ ਕਰਨ ਆਇਆ ਕਰਨਗੇ ਪੰਜਾਬ ਚ ਐਸ ਪੰਜਾਬ ਚ ਜਿੱਥੇ ਯਰ ਵੀ ਬੋਲਣ ਤੱਕ ਨਹੀਂ ਦਿੰਦੇ ਕਿਉਂ ਨਾ ਸਾਡੀ ਜਵਾਨੀ ਹਤਾਸ਼ ਹੋ ਕੇ ਨਰਾਸ਼ ਹੋ ਕੇ ਬਾਹਰਲੇ ਮੁਲਕਾਂ ਜਾਵੇ ਬਈ ਰਿਕਾਰਡ ਹੈ ਆ ਪਿਛਲੇ 2 ਸਾਲਾਂ ਦੇ ਵਿੱਚ ਰਿਕਾਰਡ ਹੈ ਸਭ ਤੋਂ ਜ਼ਿਆਦਾ ਨੌਜਵਾਨ ਸਾਡੇ ਮੁੰਡੇ ਕੁੜੀਆਂ ਬਾਹਰ ਭੱਜੇ ਆ ਪੰਜਾਬ ਖਾਲੀ ਹੋ ਰਿਹਾ ਹੈ ਪ੍ਰਵਾਸੀਆਂ ਦੇ ਕਬਜ਼ੇ ਹੋ ਰਹੇ ਨੇ ਜਿਹੜੇ ਖੇਰਾ ਸਾਹਿਬ ਨੇ ਕਿਹਾ ਕਿ ਕੀ ਇਹ ਕਾਨੂੰਨ ਨਹੀਂ ਹੋਣਾ ਚਾਹੀਦਾ ਕਿ ਪੰਜਾਬ ਦੇ ਅੰਦਰ ਕੋਈ ਬਾਹਰ ਦਾ ਬੰਦਾ ਆ ਕੇ ਸਰਕਾਰੀ ਜਾਂ ਪ੍ਰਾਈਵੇਟ ਨੌਕਰੀ ਨਾਲ ਲੈ ਸਕੇ ਜਿਵੇਂ ਹਿਮਾਚਲ ਤੇ ਅਜਮ ਉਤਰਾਖੰਡ ਚ ਕੋਈ ਬਾਹਰੋਂ ਬੰਦੇ ਆ ਕੇ ਪੰਜਾਬ ਦੀਆਂ ਜ਼ਮੀਨਾਂ ਨਾ ਖਰੀਦ ਸਕਣ ਜਿਵੇਂ ਉਤਰਾਖੰਡ ਰਾਜਤਾ ਹਿਮਾਚਲ ਚ ਕਿ ਅਸੀਂ ਨਹੀਂ ਚਾਹੁੰਦੇ ਕਾਨੂੰਨ ਬਣੇ ਚਾਹੁੰਦੇ ਆ ਜੀ ਚਾਹੁੰਦੇ ਲਗਾਤਾਰ ਪੰਜਾਬ ਦੀ ਡੈਮੋਗ੍ਰਾਫੀ ਬਦਲੀ ਜਾ ਰਹੀ ਹੈ ਪੰਜਾਬ ਦੀ ਪੁਲਿਸ ਸਥਿਤੀ ਬਦਲੀ ਜਾ ਰਹੀ ਹੈ ਇਹ ਯਾਦ ਰੱਖਿਆ ਭਰਾਵੋ ਜੇ ਆਪਾਂ ਐਂ ਜਿਪ ਰਹੇ ਤਾਂ ਆਉਣ ਵਾਲਾ ਸਮਾਂ ਬਹੁਤ ਖਤਰਨਾਕ ਹੈ ਸਰੂਰ ਵਾਲਿਓ ਇਹ ਕਹਿੰਦਾ ਰਾਤ ਤਾਂ ਨਹੀਂ ਐ ਤੇ ਜਿਮਰੀ ਚੌਧਰੀ ਰਾਤ ਤਾਂ ਨਹੀਂ ਪਟਦੀ ਸੀ ਤੇ ਹੁਣ ਇਹਦੀ ਜਨਪੁਰੇ ਪੰਜਾਬ ਚੋਂ ਪਟਨੀਆ ਚੋਂ ਵੀ ਯਾਦ ਰੱਖਿਓ ਬੋਲੇ ਚਾਣੋ ਆਹ ਜੀ ਆਹ ਭਾਈ ਲੋਕ ਵੀ ਭੁੱਲ ਜਾਂਦੇ ਆ ਜੋ ਕਹਿੰਦਾ 400 ਟਮਾ ਭਾਵੇਂ ਉਹਦੇ ਭਾਵੇਂ ਜਾਣਗੇ ਭੁੱਲਦੇ ਆ ਬਿਲਕੁਲ ਭੁੱਲਦੇ ਆ ਜਿਹੜਾ ਸਾਡੇ ਲਈ ਅੱਛੇ ਬੈਠਾ ਹੈ ਸਾਡੇ ਲਈ ਖੜਾ ਹੈ ਸਾਡੇ ਲਈ ਲੜਿਆ ਹੈ ਸਾਡੇ ਲਈ ਜੇਲਾ ਜਾਂਦਾ ਸਾਡੀ ਯਾਸ਼ਕਤੀ ਬਹੁਤ ਥੋੜੀ ਹੈ ਭੁੱਲ ਜਾਨੇ ਇੱਕ ਜ਼ਿਕਰਾ ਮੈਂ ਉਹਨਾਂ ਬੰਦੀ ਸਿੰਘਾਂ ਦੇ ਨਾਂ ਤੇ ਵੀ ਕਹੂੰਗਾ ਜਿਹੜੇ ਚਾਹੇ ਡਿਗਰੂਗੜ ਬੰਦ ਹੈ ਚਾਹੇ ਪਿਛਲੇ 30 ਦਿਨ ਸਾਲ ਤੋਂ ਜੇਲਾ 'ਚ ਬੰਦ ਹੈ ਇੱਕ ਜ਼ਿਕਰਾ ਉਹਨਾਂ ਦੇ ਨਾਂ ਤੇ ਵੀ ਬੁਲਾਓ ਉਹ ਲਾਈਵ ਸਾਨੂੰ ਲੜਨੀ ਪੈਣੀ ਹੈ ਦੇ ਨਾਲ ਤੁਸੀਂ ਅੱਜ ਇੱਥੇ ਆਏ ਹੋ ਭਾਨੇ ਸਿੱਧੂ ਦੀ ਜਨਮ ਦਿਵਸ ਆ। ਆ ਤੁਸੀਂ ਦਿਖਾਤਾ ਇਹ ਕੱਠ ਇਹਦੇ ਤਰੂਤ ਦੇ ਵਿੱਚ ਉਹ ਟੋਪੀ ਦਾ ਕਿਲ ਸਾਬਤ ਹੋਊਗਾ ਜਿਹਦੇ ਦਿਮਾਗ ਨੂੰ ਇੰਨਾ ਨਸ਼ਾ ਚੜ ਗਿਆ ਹੰਕਾਰ ਹੋ ਗਿਆ ਕਿ ਮੈਨੂੰ ਕੋਈ ਹਰਾ ਨਹੀਂ ਸਕਦਾ ਮੈਨੂੰ ਕੋਈ ਹਰਾ ਨਹੀਂ ਸਕਦਾ ਲੋਕਾਂ ਦੇ ਵਿੱਚ ਵੱਡੀ ਤਾਕਤ ਹੁੰਦੀ ਹੈ ਇਹੀ ਲੋਕ ਇਸ ਦਾ ਬਖਸ਼ ਨੇ ਆ ਇਹੀ ਲੋਕ ਮਾਨ ਸਤਕਾਰ ਦਿੰਦੇ ਆ ਸਿਰ ਤੇ ਬਿਠਾਉਂਦੇ ਆ ਤੇ ਜਦੋਂ ਲਾਉਂਦੇ ਆ ਇਹੀ ਲੋਕ ਪੁਰਜੇ ਲਾਉਂਦੇ ਆ ਇਹ ਤੁਸੀਂ ਪਹਿਲਾਂ ਵੀ ਕਰਕੇ ਦਿਖਾਇਆ ਸੋ ਪੰਜਾਬੀਓ ਇਹਦੇ ਕੋਲੇ ਕੀ ਆ ਚੁਟਕਲੇ ਕਹਾਣੀਆਂ ਗੱਪ ਉਹਨੂੰ ਗਾਣਾ ਕਰਤੀਆਂ ਉਹਨੂੰ ਗਾਲਾ ਕੱਢਤੀਆਂ ਇਹ ਕਹਿੰਦਾ ਭਾਨਾ ਐ ਬੋਲਦਾ ਫਲਾਨਾ ਐ ਬੋਲਦਾ ਇਹ ਕੀ ਬੋਲਦਾ ਰਿਹਾ ਬਈ ਸਿਮਰੋ ਭਾਗੀ ਹਰ ਸਵਰਤ ਨੂੰ ਕੀ ਬੋਲਦਾ ਰਿਹਾ ਗੋਡੀ ਦੀ ਘਰ ਵਾਲੀ ਦੀ ਗੱਲ ਹੈ ਜੀ ਸਹੀ ਗੱਲ ਹੈ ਕੈਪਟਨ ਨੂੰ ਕੀ ਬੋਲਦਾ ਰਿਹਾ ਕਿੱਕੜਨਾ ਪਾਉਂਦਾ ਰਿਹਾ ਕਿੱਕੜਨਾ ਪਾਉਂਦਾ ਰਿਹਾ ਗੋਡੀ ਦੀ ਘਰ ਵਾਲੀ ਨੂੰ ਅੱਜ ਯਾਰ ਜੇ ਸਵਾਲ ਕਰਦੇ ਹੋ ਵੀ ਬਰਦਾਸ਼ਤ ਨਹੀਂ ਹੋ ਰਿਹਾ ਯਾਰ ਸੋ ਬਾਈ ਧਿਆਨ ਦਿਓ ਜਿਵੇਂ ਅੱਜ ਤੁਸੀਂ ਸਾਰਾ ਪੰਜਾਬ ਨਹੀਂ ਹਰਿਆਣਾ ਵੀ ਆਇਆ ਇੱਥੇ ਰਾਜਸਥਾਨ ਤੋਂ ਵੀ ਆਇਆ ਹੈ ਦਿੱਲੀ ਤੱਕ ਦੇ ਇਥੇ ਲੋਕ ਆਏ ਆ ਨੌਜੋਗਰ ਜਾਂ Jaipur ਤੱਕ ਦੇ ਆਏ ਆ ਪਰ ਮੈਂ ਧੰਨਵਾਦ ਕਰਦਾ ਹਾਂ ਕਿ ਉਹ ਰੋਕਣਾ ਕਰਨਾ ਚਾਹੁੰਨ ਜਿਹੜੀਆਂ ਹਾਲੇ ਵੀ ਜਾਗਦਿਆਂ ਨਹੀਂ ਮਿਲਾ ਹੈਗੀ ਐ ਉਹ ਆਮ ਆਦਮੀ ਪਾਰਟੀ ਦਾ ਪਹਿਲੇ ਦਿਨ ਤੋਂ ਜੁੜੇ ਹੋਏ ਸੀ ਉਹ ਸਾਧੂ ਵਾਲਾ ਮੁੰਡਾ ਰਾਜੂ ਰਾਜੂ ਆ ਹਰਵਿੰਦਰ ਭੜਿਆਲ ਆ ਬਾਈ ਹਰਵਿੰਦਰ ਭੜਿਆਲ ਆ ਇੱਕ ਮੁੰਡਾ ਇੱਥੋਂ ਜੋਤ ਬੜਿੰਦਾ ਇਹਨਾਂ ਦੇ ਜ਼ਿਲ੍ਹੇ ਦੇ ਪ੍ਰਧਾਨ ਨੇ ਪਰ ਉਹਨਾਂ ਨੇ ਲਾਹਣਤਾ ਪਾਈਆਂ ਇਸ ਮੁੱਖ ਮੰਤਰੀ ਜਗਵਿੰਦਰ ਧਨਪੁਰਾ ਬਾਈ ਕਿ ਜਿਹੜਾ ਜਬਰ ਜਿਹੜਾ ਜ਼ੁਲਮ ਤੂੰ ਕਰ ਰਿਹਾ ਪੰਜਾਬ ਦੇ ਲੋਕ ਪ੍ਰਦਰਸ਼ਨ ਨਹੀਂ ਕਰਦੇ ਇਹਨਾਂ ਦੇ ਵਿੱਚ ਨਾ ਕੀਤਾ ਨਾ ਕਰਨਾ ਬਹੁਤ ਹਮਲੇ ਆ ਹੋਏ ਆ ਬਹੁਤ ਧੜ ਵੀ ਆਏ ਆ ਤੇ ਹਾਂ ਤਾਂ ਮੂੰਹ ਭੰਡ ਕੇ ਮੋੜਿਆ ਤੇ ਬੁੱੱਜੜ ਦਾ ਵੀ ਮੂੰਹ ਭੰਡ ਕੇ ਮੋੜਦਾ ਹੈ ਇਹ ਤੁਹਾਡੇ ਦੇ ਖੜਾ ਪੰਜਾਬ ਦੇ ਲੋਕੋ ਕਿੱਥੇ ਬਾਈ 5 ਤਰੀਕ ਨੂੰ ਬਾਈ ਐਲਾਨ ਸੁਣ ਲੋ ਬਾਈ ਕਿੱਥੇ ਬਾਈ ਇੱਕ ਇਹਨਾਂ ਦੇ ਵਿੱਚ ਤਲਾਸ਼ੀ ਲੈ ਕੇ ਨਿਕੋਦਿਆ ਕਰਾਂਗੇ ਆਪਾਂ ਬਿਲਕੁਲ ਇਹਨਾਂ ਦੀ ਬਾਈ 5 ਤਰੀਕ ਨੂੰ ਸਿਆਣ ਨੂੰ ਸੁਣ ਲੋ ਅਗਲਾ ਐਲਾਨ ਖੜੇ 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 5 ਤਰੀਕ ਨੂੰ ਭਵੰਤ ਦੇ ਘਰ ਨੂੰ ਜਾਣ ਖੋਦੇ ਟੈਨ ਵਾਲਾ ਮੇਰੀ ਬੇਇਨਤੀ ਕਰਾ ਕੇ ਤੁਹਾਨੂੰ ਹੱਥ ਮਲ ਕੇ ਪਿੰਡਾਂ ਜੀ ਬੋਲ ਕੇ ਆਇਆ ਬੇਇਨਤੀ ਅੱਜ ਫੇਰ ਕਰਦਾ ਪੰਜਾਬ ਕੋਲੇ ਬਹੁਤ ਬੰਦੇ ਖੋਲੇ ਰਹਿ ਗਏ ਬੋਲਣ ਵਾਲੇ ਉਹ ਗੱਲਾਂ ਵੀ ਉਹ ਬਹੁਤ ਸਾਰੇ ਪਾਉਂਦੇ ਆਉਂਦੇ ਆ ਅਸਪਤਾਲ ਸੇ ਥੇਰਾ 4 ਮਹੀਨੇ ਦੁਲਾਕੇ ਆਇਆ ਬਈ ਮਸੂਰ ਸੀ ਪੰਜਾਬ ਦੀ ਗੱਲ ਕਰਦਾ ਪੰਜਾਬ ਜੱਟਾਂ ਦੀ ਗੱਲ ਕਰਦਾ ਆ ਦੀ ਪਾਰਥੀ ਪੱਧਰ ਤੋਂ ਉੱਪਰ ਹੋ ਕੇ ਗੱਲ ਕਰਦਾ ਬੇਸ਼ੱਕ ਪਾਰਟੀਆਂ ਆਉਂਦਾ ਹੋਰ ਨੇ ਪਰ ਬੇਸ਼ੱਕ ਜਦੋਂ ਯੂਪੀਏ ਲੱਗਿਆ ਐਨਐਸਏ ਲੱਗਿਆ ਤਾਂ ਬੇਸ਼ੱਕ ਸੁਖਪਾਲ ਸਿੰਘ ਖੜਾ ਬਲੇ ਪੰਜਾਬ ਨਾਲ ਖੜਾ ਇਹੋ ਜਿਹੇ ਬੰਦੇ ਭਾਂਦੇ ਸਿੱਧੂ ਬਣ ਕੇ ਮੂਸੇਲ ਦਾ ਕਤਲ ਕਰਾਉਣ ਵਾਲੀਆਂ ਤਰ੍ਹਾਂ ਇਹ ਮੂਸੇਲ ਦਾ ਕਤਲ ਦਾ ਜ਼ਿੰਮੇਵਾਰ ਕੌਣ ਹੈ ਇਹੀ ਆ ਜੀ ਜਿਹੜੀ ਸਕਿਉਰਿਟੀ ਬਸਕੀਤੀ ਲੀਕ ਕੀਤੀ ਤਾਂ ਯਸਕਰ ਨੇ ਮੂਸੇਲਾ ਮਰਵਾਇਆ ਸਹੀ ਗੱਲ ਹੈ ਜੀ ਸੋ ਭਰਾਵੋ ਜੇ ਤਾਂ ਭਾਈ ਮਰਵਾਉਣੇ ਆ ਆਏ ਜਿਲ੍ਹਾ ਦੇ ਰਸਟੌਣੇ ਆ ਬੰਦੇ ਤਾਂ ਮੇਰੀ ਗੱਲ ਯਾਦ ਰੱਖਿਓ ਬੰਦੇ ਬਹੁਤ ਥੋੜੇ ਰਹਿ ਗਏ ਬਰਾ ਬਹੁਤ ਥੋੜੇ ਰਹਿ ਗਏ ਚਲ ਵਧਿਆ ਭਾਈ ਸਾਹਮਣਾ ਸਾਹਮਣ ਹੁੰਦੇ ਆ ਨਹੀਂ ਇਕੱਲੇ ਇਕੱਲੇ ਤੇਰੇ ਮੂੰਹ ਨੂੰ ਖੂਨ ਲੱਗਾ ਬੁੱਤਨਾ ਦੇ ਮੂੰਹ ਨੂੰ ਖੂਨ ਸਹੀ ਗੱਲ ਆ ਸਹੀ ਗੱਲ ਇਹ ਸ਼ਿਕਾਰ ਖੇਡਣਗੇ ਜਿਵੇਂ ਜਰਾ ਸ਼ਿਕਾਰ ਆ ਅੱਪਾ 80 90 ਦਾ ਦੌਰ ਸੁਣਦੇ ਰਹੇ ਆ ਪਰ ਇਹ ਤੁਹਾਡੇ ਸਾਹਮਣੇ ਉਹੀ ਦੌਰ ਲਿਆਉਣ ਨੂੰ ਫਿਰਦਾ ਹੈ ਕਿਉਂਕਿ ਇਹਦੀ ਅੰਦਰਖੱਤ ਤੇ ਜਿਹੜੀ ਸਹਿਮਤੀ ਹੈ ਉਹ ਅਮਰਤ ਸਿੰਘ ਵਰਗਿਆਂ ਦਾ ਮੋਦੀ ਵਰਗਿਆਂ ਨਾਲ ਹੈ ਤੇ ਇਕੱਲਾ ਕੇਦਰੀਵਾਲ ਦਾ ਵੀ ਹੈਗਾ ਕਿ ਉਹਨਾਂ ਨੇ ਮਿਲ ਚੁੱਕਿਆ ਹੈ ਤੇ ਕਿਵੇਂ ਪੰਜਾਬ ਦੀ ਜਵਾਨੀ ਦਾ ਸਕਾਰਟ ਕਿੱਦਣਾ ਹੈ ਇਹ ਜੇ ਆਪਾਂ ਨਹੀਂ ਚਾਹੁੰਦੇ ਕਿ ਸਾਡੇ ਪੰਜਾਬ ਦੇ ਨੌਜਵਾਨ ਵਧੀਆ ਖੁਸ਼ੀ ਰਹਿਣ ਵਧੀਆ ਸ਼ਾਂਤੀ ਨਾਲ ਰਹਿਣ ਤਾਂ ਭਰਾਵੋ ਤੁਹਾਡਾ ਫਰਜ਼ ਬਣਦਾ ਜਿਵੇਂ ਤੁਸੀਂ ਅੱਜ ਆਏ ਹੋ ਅੱਜ ਆਇਆ ਭੰਦੇਰੇ ਪਿੰਡ ਅਗਲੇ ਪਿੰਡ ਜਣਾ ਤੁਹਾਨੂੰ ਦੇ ਪਲਾਰ ਹੋ ਜਾਣਾ ਸਵਾਲ ਪੁੱਛਣ ਜਾਣਾ ਆ ਤੁਹਾਡੀ ਗਣਤੀ ਉਸ ਦਿਨ ਸਾਨੂੰ ਪਾਇਤਰੀ ਗੁਰੂ ਐਤੂ ਦਾਸ ਦਾ ਇਤਿਹਾਸ ਹੈ ਸਾਹਿਬ ਤੂੰ ਕਹਿੰਦਾ ਸੀ ਮੈਨੂੰ ਆਏਂ ਦਰਵਾਜ਼ਾ ਕਰਿਆ ਕਰੋ ਤੂੰ ਪਹਿਲਾਂ ਸ਼ਰਕਾ ਰੋਕ ਲੈਨੇ ਹੋ ਟੋਲ ਪਲਾਇਆ ਰੋਕ ਲੈਨੇ ਧਰਨੇ ਲਾ ਲੈਨੇ ਹੋ ਜਿੰਦਾਬਾਦ ਮੁਰਦਾਬਾਦ ਕਰਦੇ ਆ ਅਸੀਂ ਪੰਜ ਨੂੰ ਤੇਰੇ ਘਰੇ ਆ ਰਹੇ ਆ ਸਾਰਾ ਪੰਜਾਬ ਚੱਲ ਕੇ ਆ ਰਿਹਾ ਇਹ ਗਰਦੱਸ ਕੀ ਭਾਨਾ ਚੈਲੰਜ ਚੋਰ ਜੋ ਤੂੰ ਕਰ ਰਿਹਾ ਕਰਦਾ ਤੁਸੀਂ ਭਾਨੇ ਨੂੰ ਲੰਗਾ ਕਰਾ ਕੇ ਵੀ ਕੁੱਟਮਾਰ ਕਰਕੇ ਵੀਡੀਓ ਦੇਖ ਰਿਹਾ ਜੀ ਭਾਨਿਆ ਐਡਾ ਵੱਡਾ ਵੀ ਖਤਰਨਾਕ ਗੱਤਬਦੀ ਹੈ ਵੀ ਬਰਾਤਕਾਰੀ ਹੈ ਕਿਹੜਾ ਬਣਾਉਂਦਾ ਭਾਨੇ ਦੇ 5 ਤਰੀਕ ਨੂੰ ਬਾਈ ਤੁਹਾਨੂੰ ਦੇ ਘਰ ਨੂੰ ਜਾਣਾ ਹੈ ਅਗਲੀ ਗੱਲ ਸੁਣ ਲਿਓ ਨਾਲ ਦੱਸਾਂਗੇ ਕੋਟੀ ਫਾ 200 ਕਰਨੇ ਬਾਈ ਦੱਸਾਂਗੇ ਨਾਲ ਦੀ ਨਾਲ মিডিਆ ਲਈ ਦੱਸਾਂਗੇ ਸਾਰਿਆਂ ਕਿਸੇ ਵਧੀਆ ਰਾਏ ਕਰਕੇ ਦੱਸਾਂਗੇ ਅਗਲੀ ਗੱਲ ਹੋਰ ਸੁਣ ਲਓ ਫੜ ਕੇ ਧਿਆਨ ਨਾਲ ਸੁਣ ਲਓ ਇਹਨੇ ਵੀ ਉੱਥੇ ਪੱਕੇ ਬਹਿ ਜਾਣਾ ਵੀ ਉੱਥੇ ਬੈਠ ਕੇ ਤਕੂ ਕੱਢ ਲੈਣਾ ਨਾਲ ਦੀ ਨਾਲ ਸੜਕਾਂ ਦੇ ਉੱਤਰ ਨਾਲ ਪਿਆ ਟੋਲਾ ਤੇ ਆਉਣਾ ਪਿਆ ਇਹਨਾਂ ਦੇ ਐਮਐਲਏ ਨੂੰ ਘਰੋਂ ਘਲੀ ਘੇਰਨਾ ਪਿਆ ਉਧਰ ਨੂੰ ਵੀ ਵਧਾ ਦੇ ਬੋਲੇ ਦੀ ਲੜਾਈ ਲੜਦੇ ਰਵਾਂਗੇ ਆਪਣੀਆਂ ਆਉਣ ਵਾਲੀਆਂ ਸੰਸ ਨੂੰ ਬਚਾਉਣ ਲਈ ਲੜਦੇ ਰਵਾਂਗੇ ਧੰਨਵਾਦ ਸਾਰਿਆਂ ਦਾ ਬਰੈਸ